ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਲੀਡਰ ਵੱਧ ਚੜ੍ਹ ਕੇ ਇੱਕ ਦੂਜੇ ਤੇ ਨਿਸ਼ਾਨੇ ਸਾਧ ਰਹੇ ਨੇ। ਪ੍ਰਤਾਪ ਬਾਜਵਾ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਪ੍ਰਤਾਪ ਬਾਜਵਾ ਨੇ ਕਾਂਗਰਸ ਦੀਆਂ ਪ੍ਰਾਪਤੀਆਂ ਬਾਰੇ ਵੀ ਸੁਣਾਇਆ ਤੇ ਨਾਲ ਹੀ ਉੱਥੇ ਵਿਰੋਧੀ ਪਾਰਟੀਆਂ ਤੇ ਤੰਜ ਵੀ ਕਸੇ ਨੇ। ਆਓ ਤੁਹਾਨੂੰ ਪ੍ਰਤਾਪ ਬਾਜਵਾ ਦੇ ਬਿਆਨ ਵੀ ਸੁਣਾ ਦਿੰਨੇ ਹਾਂ।
ਬਿਮਾਰੂ ਸੂਬਿਆਂ 'ਚ ਸਾਰਿਆਂ ਨਾਲੋਂ ਤੰਦਰੁਸਤ ਇੱਕ ਨੰਬਰ ਦਾ ਸੂਬਾ ਸਰਦਾਰ ਸਾਹਿਬ ਅੱਜ ਇਹ ਬਿਮਾਰੂ ਸੂਬਿਆਂ 'ਚ। ਕੋਈ ਸੜਕ ਤੁਹਾਡੀ ਮੈਨੂੰ ਦੱਸੋ ਕਿਸੇ ਤੇ ਲੁੱਕ ਪਈ ਦੇ ਚਾਰਾਂ ਸਾਲਾਂ 'ਚ? ਆ ਕੋਈ ਹਾਲਾਂ ਦਾ ਜਵਾਬ ਤੇ ਦੇ ਦਿਆ ਕਰੋ। ਕੋਈ ਹੋਇਆ ਕੰਮ ਕਿਸੇ ਪੰਚਾਇਤ ਦਾ? ਆ ਸਾਡੀਆਂ ਭੈਣਾਂ ਮਾਵਾਂ ਬੈਠੀਆਂ, ਹਜ਼ਾਰ ਰੁਪਈਆ ਦਿੱਤਾ ਹੈ ਕੇਜਰੀਵਾਲ ਜਾਂ ਭਗਵੰਤ ਨੇ। ਨਿਰਾ ਕੁਫਰ ਹੀ ਤੋਲਿਆ, ਝੂਠ ਹੀ ਬੋਲੇ। ਵੋਟਾਂ ਲੈ ਗਏ, ਬੋਰੀਆਂ ਭਰ ਗਏ ਉਹਨਾਂ ਦੇ ਵਿੱਚ ਆਏ ਸੀ ਇੱਥੇ। ਆ ਭਰੋ ਫਾਰਮ, ਜਨਾਨੀਆਂ ਦੇ ਫਾਰਮ ਭਰਾਓ। ਇਹ ਭੈਣੇ ਆਪਣਾ ਨੰਬਰ ਦੇ ਦੇ, ਜੇ ਟੈਲੀਫੋਨ ਤੇ ਨੰਬਰ ਨਾ ਹੋਇਆ ਤਾਂ ਤੇਰੀ ਪੈਨਸ਼ਨ ਨਹੀਂ ਆਣੀ। ਜਿਹੜੀ ਵਿਚਾਰੀ ਨੇ ਕਦੀ ਘਰ ਦੇ ਨੂੰ ਨੰਬਰ ਨਹੀਂ ਸੀ ਦਿੱਤਾ, ਉਹਦਾ ਵੀ ਨੰਬਰ ਲਿਖਾ ਲਿਆ। ਜਿਹੜੀ ਆਪਣੇ ਘਰ ਦੇ ਨੂੰ ਨੰਬਰ ਨਹੀਂ ਨਾ ਦਿੰਦੀ ਸਰਪੰਚ ਸਾਹਿਬ, ਉਹਦਾ ਟੈਲੀਫੋਨ ਨੰਬਰ ਵੀ ਲਿਖਵਾ ਲਿਆ। ਕੰਜਰ ਦੇ ਸਾਰਿਆਂ ਦਾ ਨੰਬਰ ਲਿਖਵਾ ਕੇ ਲੈ ਗਏ, ਦਿੱਤਾ ਲਿਆ ਕਿਸੇ ਨੂੰ ਕੋਈ ਨਹੀਂ। ਸ਼ਰਾਬੀ ਕੁਆਬੀਆਂ ਦੀ ਜਮਾਤ, ਦੇਖੋ ਬੰਦੇ ਥੋੜਾ ਨੇ। ਅੱਜ ਤੇ ਸੁਰਗਵਾਸ ਹੋ ਗਏ ਸੋਹਲ ਸਾਹਿਬ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਆਵਾਜ਼ ਮਾਰ ਕੇ ਸਾਰੇ ਭਰਾ ਦੱਸੋ, ਸਾਢੇ ਤਿੰਨ ਤਿੰਨ ਸਾਲ ਜਦੋਂ ਸੋਹਲ ਸਾਹਿਬ ਜ਼ਿੰਦਾ ਰਹੇ ਨੇ, ਕੋਈ ਇੱਕ ਦਿਨ ਕਿਸੇ ਨੇ ਦਰਸ਼ਨ ਕੀਤੇ ਸੋਹਲ ਸਾਹਿਬ? ਆ ਦੱਸੋ ਜੀ, ਕੋਈ ਕੀਤੇ ਕਿਸੇ ਨੇ? ਉਹ ਜੇ ਕੀਤੇ ਨਹੀਂ ਤੇ ਹੁਣ ਕੀ ਕਰਨਾ ਜੇ ਇਹਨਾਂ ਕੋਲ? ਸਰਦਾਰ ਸਾਹਿਬ ਹੁਣ ਤੇ ਕੰਮ ਨਿਬੜ ਗਿਆ। ਹੁਣ ਕਿਹਨੂੰ ਲੈ ਕੇ ਆਇਆ ਹੈ? ਭਗਵੰਤ ਉਹਨੂੰ ਲੈ ਕੇ ਆਇਆ ਜਿਹਨੂੰ ਸਤਾਰਾਂ ਵਿੱਚ ਕਹਿੰਦਾ ਸੀ ਜੇ ਨਸ਼ਾ ਦੂਰ ਕਰਨਾ ਤੇ ਪਹਿਲੇ ਹਰਮੀਤ ਸਿੰਘ ਸੰਧੂ ਨੂੰ ਮਾਂਜਾ ਲਾਓ। ਇਹ ਸਹੀ ਹੈ ਕਿ ਨਹੀਂ ਜੀ? ਤੇ ਹੁਣ ਬਾਈ ਆਇਆ ਤਾਂ ਉਹਨੂੰ ਹੀ ਰੱਖ ਲਿਆ ਇੱਥੇ। ਅਜੇ ਤੱਕ ਤਾਂ ਭਗਵੰਤ ਮਾਨ ਨਸ਼ਾ ਮੁਕਤ ਨਹੀਂ ਹੋਇਆ ਤੇ ਪਿੱਛੇ ਹਰਮੀਤ ਸੰਧੂ ਲੈ ਆਂਦਾ। ਤੇ ਬਾਕੀ ਦੋਵਾਂ ਦੀ ਤੇ ਗੱਲ ਹੀ ਨਾ ਕਰੀਏ। ਬਾਕੀ ਜਿਹੜੇ ਬਾਕੀ ਦੇ ਕੈਂਡੀਡੇਟ ਨੇ, ਇਹ ਤੇ ਗੁਰੂ ਮਹਾਰਾਜ ਸਾਹਿਬ ਵੀ ਮਿਹਰ ਕਰੇ ਨਾ। ਸ਼ਰੀਫ ਕੈਂਡੀਡੇਟ ਹੈ, ਖਾਨਦਾਨੀ ਹੈ। ਇਹਦੇ ਬਾਪ ਵੀ ਇੱਥੇ ਵਿਚਰਦਾ ਸੀ ਸਰ ਜਸਬੀਰ ਸਿੰਘ। ਦਾਦੇ ਦਾ ਵੱਡਾ ਨਾਂ ਸੀ, ਪੱਚੀ ਸਾਲ ਇਸੇ ਬੈਲਟ ਤੁਹਾਡੇ ਦਾ ਬਲਾਕ ਸੰਮਤੀ ਦਾ ਚੇਅਰਮੈਨ ਅਜੀਤ ਸਿੰਘ ਬੁਰਜ ਰਿਹਾ। ਇਹਦਾ ਪਰਦਾਦਾ ਜਿਹੜਾ ਸੀ ਸਰ ਜਵਾਹਰ ਸਿੰਘ। ਗੱਲ ਚੰਗੀ ਤਰ੍ਹਾਂ ਸੁਣ ਲਓ ਮੇਰੇ ਵੀਰੋ, ਜਦੋਂ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਪੂ ਜੀ ਹੋਂਦ ਚ ਨਹੀਂ ਸੀ ਆਈ, ਉੱਨੀ ਸੌ ਅੱਸੀ ਚ, ਉੱਨੀ ਸੌ ਵੀਹ ਦੇ ਵਿੱਚ ਪਹਿਲੀ ਵਾਰ ਬਣੀ ਹੈ। ਉਸ ਤੋਂ ਪਹਿਲੇ ਸਾਡੇ ਸ੍ਰੀ ਦਰਬਾਰ ਸਾਹਿਬ ਦੀ ਜਿਹੜੀ ਲੋਕਲ ਮੈਨੇਜਮੈਂਟ ਕਮੇਟੀ ਸੀ, ਉਹਦੀ ਜਵਾਹਰ ਸਿੰਘ ਪੰਦਰਾਂ ਸਾਲ ਪ੍ਰਧਾਨ ਰਿਹਾ ਸੀ। ਇਹ ਸ਼ਾਇਦ ਤੁਹਾਨੂੰ ਇਲਮ ਨਾ ਹੋਵੇ ਇਸ ਦਾ। ਇਸ ਤੋਂ ਪਹਿਲੇ ਸੁਖਰਾਜ ਜੀ ਫੁੱਲੀਆਂ ਦਾ ਤੇ ਸਾਡੇ ਉਹਨਾਂ ਦਾ ਪਤਾਸਿਆਂ ਦਾ ਪ੍ਰਸ਼ਾਦ ਚੱਲਦਾ ਹੁੰਦਾ ਸੀ। ਫੇਰ ਦੇਗ ਦਾ ਪ੍ਰਸ਼ਾਦ ਸ਼ੁਰੂ ਹੋਇਆ, ਉਹ ਵੀ ਸਰਦਾਰ ਜਵਾਹਰ ਸਿੰਘ ਨੇ ਪ੍ਰਥਾ ਸ਼ੁਰੂ ਕਰਾਈ।
ਤੁਹਾਡਾ ਜਿਹੜਾ ਉੱਥੇ ਬਣਿਆ ਸਾਡਾ ਸਰਾਂ ਜਿਹੜੀ ਹੈ ਗੁਰੂ ਰਾਮਦਾਸ ਸਰਾਂ, ਉਹਦਾ ਨੀਂਹ ਪੱਥਰ ਸਾ ਜਵਾਹਰ ਸਿੰਘ ਦਾ ਰੱਖਿਆ। ਹੁਣ ਮੈਨੂੰ ਦੱਸੋ, ਅਸਲ ਪੰਥਕ ਕਿਹੜਾ ਜੀ? ਸਿੱਖ ਸੋਚ ਨਾਲ ਕਿਹੜਾ ਬੱਝਾ? ਪਹਿਰਾਵੇ ਦਾ ਤੇ ਸੋਚ ਦਾ ਬੜਾ ਫਰਕ ਹੈ। ਜਿਹੜੇ ਰੋਜ਼ ਆਪਣੇ ਆਪ ਨੂੰ ਬਹੁਤ ਬਹੁਤ ਕਹਿੰਦੇ ਨੇ ਨਾ ਕਿ ਪੰਥਕ ਸੋਚ ਵਾਲੇ ਆ, ਪੰਥਕ ਸੋਚ ਇਹਨਾਂ ਦੀ ਹੈ ਨਹੀਂ। ਪੰਥਕ ਸੋਚ ਦੇ ਵਿੱਚ ਕੋਈ ਜ਼ਾਤ ਪਾਤ ਨਹੀਂ ਹੈ, ਨਾ ਅਮੀਰੀ ਹੈ ਨਾ ਗਰੀਬੀ ਹੈ। ਮਾਨਸ ਕੀ ਜਾਤ ਸਭ ਇੱਕ ਹੀ ਪਹਿਚਾਨਬੋ, ਗੁਰੂ ਮਹਾਰਾਜ ਸਾਹਿਬ ਦਾ ਹੈ। ਤੇ ਗੁਰੂ ਮਹਾਰਾਜ ਸਾਹਿਬ ਦਾ ਸਾਰਿਆਂ ਨਾਲੋਂ ਵੱਡਾ ਸੰਦੇਸ਼ ਕੀ ਹੈ? ਕਿ ਤੁਸੀਂ ਕਮਜ਼ੋਰ ਦੀ ਰੱਖਿਆ ਕਰਨੀ ਹੈ, ਕਿਸੇ ਤੇ ਪਾਪ ਨਹੀਂ ਕਰਨਾ।